ਤਿੰਨ ਸਾਲ ਤੋਂ ਵੱਧ ਦਾ ਸਮਾਂ ਮਾਨ ਸਰਕਾਰ ਨੂੰ ਹੋ ਚੁੱਕਿਆ ਹੈ, ਕਿ ਬਹੁਤ ਦੇਰੀ ਨਾਲ ਲਿਆਂਦਾ ਗਿਆ ਬਿੱਲ ਹੈ?
ਦੇਰੀ ਵਾਲੀ ਦੇਖੋ ਕੋਈ ਗੱਲ ਨਹੀਂ, ਕਿਉਂਕਿ ਸਰਕਾਰ ਇਹ ਅਸੀਂ ਰਾਜਨੀਤੀ ਦੇ ਵਿੱਚ ਬੜੀ ਮਤਲਬ ਪਹਿਲੀ ਵਾਰੀ ਆਏ ਹਾਂ।
ਕੁੰਵਰ ਵਿਜੇ ਪ੍ਰਤਾਪ ਵੀ ਇਹੀ ਮੁੱਦਾ ਸ਼ੁਰੂ ਤੋਂ ਚੱਕਦੇ ਆ ਰਹੇ ਸੀ।
ਅਸੀਂ ਪਰਿਵਾਰ ਦੀਆਂ ਗੱਲਾਂ ਜਾ ਕੇ ਛੱਤ ਦੇ ਵਿੱਚ ਉਛਾਲਾਂਗੇ, ਗਲੀਆਂ 'ਚ ਉਛਾਲਾਂਗੇ, ਤਾਂ ਸਾਡਾ ਬਾਪੂ ਤਾਂ ਸਾਨੂੰ ਘੂਰੂਗਾ ਹੀ। ਬੜੀ ਸੰਜੀਦਗੀ ਦੇ ਨਾਲ, ਬੜਾ ਸੋਚ ਸਮਝ ਕੇ, ਬੜੀ ਵਿਚਾਰ ਕਰਕੇ ਜਿਹੜਾ Punjab ਸਰਕਾਰ ਇਸ ਕਾਨੂੰਨ ਨੂੰ ਲੈ ਕੇ ਆ ਰਹੀ ਆ। ਚਾਹੇ ਉਹ ਅਕਾਲੀ ਦਲ ਦੇ ਆ, ਚਾਹੇ ਉਹ ਕਾਂਗਰਸ ਦੇ ਆ, ਜਿੰਨੇ ਵੀ ਆਮ ਆਦਮੀ ਪਾਰਟੀ ਦੇ ਵਿਰੋਧੀ ਆ, ਉਹ ਸਾਰੇ ਦੇ ਸਾਰੇ ਮਜੀਠੀਏ ਦੇ ਪੱਖ 'ਚ ਜਾ ਕੇ ਖੜ੍ਹ ਗਏ। ਜੋ ਉਹ ਕਰਦੇ ਕਰਿਆ ਉਹਨਾਂ ਨੇ ਅੱਜ ਤੱਕ, ਤੇ ਉਹ ਆਮ ਆਦਮੀ ਪਾਰਟੀ ਨੇ ਕਿੱਥੇ ਕਰਿਆ? ਜੇ ਇੰਨੇ ਹੀ ਸਿੱਖਾਂ ਦੀਆਂ ਦਾੜੀਆਂ ਦਾ ਇਹਨਾਂ ਨੂੰ ਮਲਾਲ ਆ, ਇਹਨਾਂ ਨੂੰ ਪਿਆਰ ਆ, ਤੇ ਉਸੇ ਪਾਰਟੀ ਦੇ ਵਿੱਚ ਕਿਉਂ ਇਹ ਆਈ ਵਾਰੀ ਜਿਹੜਾ ਖੜ੍ਹ ਕੇ ਵੋਟਾਂ ਮੰਗਣ ਜਾਂਦੇ ਨੇ? ਕਿ ਲਾਭ ਸਿੰਘ ਉੱਗੋਕੇ ਦਾ ਜਿਹੜਾ ਮਹਿਲ ਬਣ ਰਿਹਾ, ਉਹਦੇ ਤੇ ਹੈਲੀਪੈਡ ਵੀ ਬਣ ਰਿਹਾ। ਇਹ ਵਰਡਿੰਗ ਆ ਸੁਨੀਲ ਜਾਖੜ ਦੀ। ਤੁਹਾਡੇ ਮੀਡੀਆ ਦੇ ਵੀ ਕੁਝ ਸਾਥੀ ਨੇ ਜਿਹੜੇ ਆਪਣੇ ਆਪ ਹੀ ਸੀਨੀਅਰ ਪੱਤਰਕਾਰ ਕਹਾਉਂਦੇ ਆਪਦੇ ਆਪ ਨੂੰ, ਆਪਣੇ ਆਪ ਨੂੰ ਟੈਗ ਦੇ ਦਿੰਦੇ ਆ। ਜਿਹੜਾ ਉਹ ਸਾਡੇ ਖੇਤ ਅਸੀਂ ਜ਼ਮੀਨ ਤੇ ਬਹਿ ਕੇ ਵੱਟ ਤੇ ਖਾਂਦੇ ਰਹੇ ਹਾਂ, ਸੋ ਸਾਨੂੰ ਹਾਂ, ਸਾਨੂੰ ਇਹ ਨਹੀਂ ਹੈਗਾ ਕਿ ਅਸੀਂ ਅਸੀਂ ਮਹਿਲ ਬਣਾਈਏ।
ਸਬਜ਼ੀ ਵੀ ਨਹੀਂ ਹੁੰਦੀ ਸੀ ਕਈ ਵਾਰੀ।
ਜਿਹਨੇ ਜੋ ਬੋਲਣਾ ਉਹ ਬੋਲ ਸਕਦਾ। ਮੇਰਾ ਖੁੱਲ੍ਹਾ ਚੈਲੰਜ ਆ ਜੀ ਕਿ ਤੁਸੀਂ ਮੈਨੂੰ ਸਾਬਤ ਕਰੋ ਕਿ ਉਹ ਕੋਠੀ ਮੇਰੀ ਆ, ਬਸ।
ਸੋ Punjab ਵਿਧਾਨ ਸਭਾ ਦਾ ਸੈਸ਼ਨ ਜਾਰੀ ਹੈ, ਸੈਸ਼ਨ ਬੁਲਾਇਆ ਗਿਆ ਹੈ ਬੇਅਦਬੀ ਦੇ ਦੋਸ਼ੀਆਂ ਨੂੰ ਸਖਤ ਸਜ਼ਾ ਦੇਣ ਲਈ। ਤਿੰਨ ਸਾਲ ਤੋਂ ਵੱਧ ਦਾ ਸਮਾਂ ਮਾਨ ਸਰਕਾਰ ਨੂੰ ਹੋ ਚੁੱਕਿਆ ਹੈ, ਕਿ ਬਹੁਤ ਦੇਰੀ ਨਾਲ ਲਿਆਂਦਾ ਗਿਆ ਬਿੱਲ ਹੈ, ਪਹਿਲਾਂ ਆ ਜਾਣਾ ਚਾਹੀਦਾ ਸੀ? ਇਸ ਵਿਸ਼ੇ ਤੇ ਚਰਚਾ ਕਰਾਂਗੇ। ਵਿਧਾਇਕ ਲਾਭ ਸਿੰਘ ਉੱਗੋਕੇ ਸਾਡੇ ਨਾਲ ਮੌਜੂਦ ਨੇ। ਭਾਜੀ, ਸਵਾ ਤਿੰਨ ਸਾਲ ਹੋ ਗਏ, ਅੱਧੇ ਨਾਲੋਂ ਵੱਧ ਸਮਾਂ ਬੀਤ ਗਿਆ, ਲੱਗਦਾ ਨਹੀਂ ਹੈ ਖੁੱਲ੍ਹਾ ਬਹੁਮਤ ਹੈ ਤੁਹਾਡੇ ਕੋਲ, ਬਹੁਤ ਜ਼ਿਆਦਾ ਬਹੁਮਤ ਹੈ, ਸਰਕਾਰ ਬਣਦੀ ਤੇ ਨਾਲ ਦੇ ਨਾਲ ਆ ਜਾ, ਕਿਉਂਕਿ ਇੱਕ ਦਹਾਕਾ ਹੋ ਗਿਆ ਬੇਅਦਬੀਆਂ ਦਾ ਦੌਰ ਸ਼ੁਰੂ ਹੋਇਆ ਨੂੰ।
ਦੇਖੋ ਜੀ, ਜਿਹੜਾ ਸੀ ਐਮ ਸਾਹਿਬ ਜਿਹੜਾ ਬਿੱਲ ਲੈ ਕੇ ਆ ਰਹੇ ਆ, ਇਹ ਉਸੇ ਚੀਜ਼ ਨੂੰ ਲੈ ਕੇ ਆ ਰਹੇ ਆ, ਕਿਉਂਕਿ Punjab ਗੁਰੂਆਂ ਪੀਰਾਂ ਦੀ ਧਰਤੀ ਆ, ਪੀਰਾਂ ਪੈਗੰਬਰਾਂ ਦੀ ਧਰਤੀ ਆ। ਇਸ ਧਰਤੀ ਤੇ ਕਿਸੇ ਵੀ ਧਾਰਮਿਕ ਗ੍ਰੰਥ ਦਾ, ਚਾਹੇ ਗੁਰੂ ਗ੍ਰੰਥ ਸਾਹਿਬ ਨੇ, ਚਾਹੇ ਕੁਰਾਨ ਸ਼ਰੀਫ ਆ, ਚਾਹੇ ਸਾਡੇ ਹਿੰਦੂ ਧਰਮ ਦੇ ਗ੍ਰੰਥ ਨੇ, ਚਾਹੇ ਈਸਾਈਆਂ ਦੀ ਜਿਹੜੀ ਬਾਈਬਲ ਆ, ਕਿਸੇ ਵੀ ਧਾਰਮਿਕ ਗ੍ਰੰਥ ਦੀ ਬੇਅਦਬੀ ਹੋਣੀ ਔਰ ਉਹ ਵੀ Punjab ਦੀ ਧਰਤੀ ਤੇ ਬਹੁਤ ਜਿਹੜੀ ਮਾੜੀ ਗੱਲ ਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੀਆਂ ਬੇਅਦਬੀ ਦੀਆਂ ਘਟਨਾਵਾਂ ਨੂੰ ਰੋਕਿਆ ਜਾਵੇ, ਉਹਨਾਂ ਨੂੰ ਸਖਤ ਸਜ਼ਾਵਾਂ ਹੋਣ। ਇਸੇ ਦੇ ਲਈ ਜਿਹੜਾ Punjab ਸਰਕਾਰ, ਮਾਨਯੋਗ ਮੁੱਖ ਮੰਤਰੀ ਸਾਹਿਬ ਇਹ ਜਿਹੜਾ ਬਿੱਲ ਆ ਉਹ ਲੈ ਕੇ ਆਏ ਆ। ਔਰ ਦੇਰੀ ਵਾਲੀ ਦੇਖੋ ਕੋਈ ਗੱਲ ਨਹੀਂ, ਕਿਉਂਕਿ ਸਰਕਾਰ ਇਹ ਅਸੀਂ ਰਾਜਨੀਤੀ ਦੇ ਵਿੱਚ ਬੜੀ ਮਤਲਬ ਪਹਿਲੀ ਵਾਰੀ ਆਏ ਆ, ਇਹ ਬੜੀਆਂ ਸਟੇਬਲ ਪਾਰਟੀਆਂ ਸੀ ਜਿਨ੍ਹਾਂ ਨੇ ਅੱਜ ਤੱਕ ਗੱਲਾਂ ਹੀ ਕਰੀਆਂ। ਪਰ ਹਾਂ ਦੇਖੋ, ਅੱਜ ਜਿਹੜੇ ਬਿੱਲ ਲੈ ਕੇ ਆਏ, ਚਾਹੇ ਬੀ ਬੀ ਐਮ ਬੀ 'ਤੇ ਆ, ਚਾਹੇ ਉਹ ਯੂਨੀਵਰਸਿਟੀਜ਼ 'ਤੇ ਨੇ, ਚਾਹੇ ਉਹ ਜਾਨਵਰਾਂ ਦੀ ਤੇ ਚਾਹੇ ਪਾਣੀਆਂ 'ਤੇ ਆ, ਚਾਹੇ ਜਾਨਵਰਾਂ ਦੀ ਜਿਹੜੀ ਦੌੜਾਂ ਹੁੰਦੀਆਂ ਸੀ ਉਹਨਾਂ 'ਤੇ ਆ।
ਪਾਣੀਆਂ ਤੇ ਨੇ।
ਸੋ ਇਹ ਸਾਡੇ Punjab ਦੇ ਲੋਕਾਂ ਦੇ ਨਾਲ ਸਿੱਧੇ ਤੌਰ 'ਤੇ ਜੁੜੀਆਂ ਹੋਈਆਂ ਗੱਲਾਂ ਨੇ ਔਰ ਇਸ ਧਰਤੀ ਤੋਂ ਹਮੇਸ਼ਾ ਹੀ Punjab ਨੂੰ ਔਰ ਪੂਰੀ ਦੁਨੀਆ ਨੂੰ ਬਸਦੇ ਰਹਿਣ ਦਾ ਜਿਹੜਾ ਸੁਨੇਹਾ ਉਹ ਮਿਲਿਆ ਗੁਰਬਾਣੀ ਦੇ ਰੂਪ ਦੇ ਵਿੱਚ ਵੀ ਸਾਡੇ ਪੀਰਾਂ ਫਕੀਰਾਂ ਨੇ, ਭਗਤਾਂ ਨੇ, ਭੱਟਾਂ ਨੇ ਉਹ ਜਿਹੜਾ ਦਿੱਤਾ। ਔਰ ਉਸੇ ਚੀਜ਼ ਨੂੰ ਦੇਖਦੇ ਹੋਏ ਤਾਂ ਕਿ Punjab ਦੇ ਵਿੱਚ ਸਾਡੇ ਜਿਹੜੇ ਸਾਰੇ ਧਰਮ ਨੇ ਉਹ ਆਪਣੀ ਤਰੀਕੇ ਨਾਲ ਵੱਧ ਫੁੱਲ ਸਕਣ, ਤਾਂ ਉਸ ਲਈ ਇਹ ਜਿਹੜਾ ਆਪਾਂ ਬਿੱਲ ਲੈ ਕੇ ਸਰਕਾਰ ਜਿਹੜੀ ਆ ਰਹੀ ਆ, ਉਹਦੇ ਲਈ ਦੋ ਦਿਨ ਦਾ ਜਿਹੜਾ ਸੈਸ਼ਨ ਅੱਗੇ ਹੋਰ ਆ ਜਿਹੜਾ ਉਹ ਵਧਾ ਦਿੱਤਾ ਗਿਆ।
ਭਾਜੀ, ਇੱਕ ਚੀਜ਼ ਹੋਰ, ਕੁੰਵਰ ਵਿਜੇ ਪ੍ਰਤਾਪ ਵੀ ਇਹੀ ਮੁੱਦਾ ਸ਼ੁਰੂ ਤੋਂ ਚੱਕਦੇ ਆ ਰਹੇ ਸੀ। ਇੱਕ ਪਾਸੇ ਉਹਨਾਂ ਨੂੰ ਇਸ ਵਿਸ਼ੇ ਤੇ ਹੀ ਬਾਰ-ਬਾਰ ਆਵਾਜ਼ ਚੁੱਕਣ ਕਾਰਨ ਪਾਰਟੀ ਤੋਂ ਬਾਹਰ ਕਰ ਦਿੱਤਾ ਜਾਣਾ, ਦੂਜੇ ਪਾਸੇ ਉਹ ਬਿੱਲ ਲੈ ਆਣਾ, ਉਹ ਵੀ ਤਾਂ ਇਹੀ ਮੰਗ ਕਰਦੇ ਆ।
ਦੇਖੋ ਜੀ, ਮੈਂ ਇੱਕ ਚੀਜ਼ ਕਹਿਣਾ ਚਾਹੂੰਗਾ ਕਿ ਸਾਡਾ ਜਦੋਂ ਅਸੀਂ ਪਰਿਵਾਰ ਹੁੰਦੇ ਹਾਂ, ਪਰਿਵਾਰ ਦੇ ਵਿੱਚ ਜਿਹੜੀਆਂ ਅਸੀਂ ਗੱਲਾਂ ਜਿਹੜੀਆਂ ਅੰਦਰ ਬੈਠ ਕੇ ਕਰਨੀਆਂ ਹੁੰਦੀਆਂ, ਦੇਖੋ ਇਹ ਇਹ ਪਰਿਵਾਰ ਦਾ ਹੁੰਦਾ ਹੀ ਆ ਹਰ ਇੱਕ ਪਰਿਵਾਰ ਦੇ ਵਿੱਚ।
ਪਰਦੇ ਦੇ ਅੰਦਰ, ਹਾਂ,
ਜੇ ਅਸੀਂ ਪਰਿਵਾਰ ਦੀਆਂ ਗੱਲਾਂ ਜਾ ਕੇ ਛੱਤ ਦੇ ਵਿੱਚ ਉਛਾਲਾਂਗੇ, ਗਲੀਆਂ 'ਚ ਉਛਾਲਾਂਗੇ, ਤਾਂ ਸਾਡਾ ਬਾਪੂ ਤਾਂ ਸਾਨੂੰ ਘੂਰੂਗਾ ਹੀ ਕਿ ਕਾਕਾ ਐਂ ਨਹੀਂ ਕਰਨਾ, ਹੈ ਨਾ। ਸੋ ਇਹ ਗੱਲਾਂ ਜਿਹੜੀਆਂ ਸਾਨੂੰ ਅੰਦਰ ਰਹਿ ਕੇ ਵੀ ਅਸੀਂ ਕਰ ਸਕਦੇ ਸੀ। ਔਰ ਸਰਕਾਰ ਦੇਖੋ, ਇਹ ਕੋਈ ਇਸ ਤਰ੍ਹਾਂ ਨਹੀਂ ਹੈਗਾ ਕਿ ਆਏ ਤੇ ਕਾਨੂੰਨ ਬਣਾਤਾ, ਇਹ ਬੜੀ ਸੰਜੀਦਗੀ ਦੇ ਨਾਲ ਬੜਾ ਉਹ 'ਤੇ ਕੰਮ ਕਰਕੇ, ਬੜੀ ਪੜਤਾਲ ਕਰਕੇ, ਕਿਉਂਕਿ ਦੇਖੋ ਕੱਲ੍ਹ ਨੂੰ ਇਹ ਵੀ ਆ ਵੀ ਕੋਈ ਇਸ ਕਾਨੂੰਨ ਦਾ ਗਲਤ ਵੀ ਫਾਇਦਾ ਨਾ ਉਠਾ ਲੇ, ਵੀ ਕੋਈ ਵੈਸੇ ਹੀ ਕਹਿ ਦੇ ਕਿ ਇਹਨੇ ਬੇਅਦਬੀ ਕਰੀ ਹੈ, ਕਿਉਂਕਿ ਬੜੇ ਕਾਨੂੰਨ ਆ ਜਿਨ੍ਹਾਂ ਦੀ ਇਸ ਤਰ੍ਹਾਂ ਹਾਂ ਵੀ ਕੋਈ ਕਮੀ।
ਪੜਤਾਲ ਕਰਕੇ ਹੋਵੇ, ਕੋਈ ਕਮੀ ਪੇਸ਼ੀ ਨਾ ਰਹਿ ਜੇ।
ਦੇਖੋ ਇਹ ਕੋਈ ਇਹ ਇਹ ਕੋਈ ਬੱਚਿਆਂ ਵਾਲੀ ਉਹ ਤਾਂ ਗੱਲ ਹੈ ਨਹੀਂ ਕਿ ਭਾਈ ਅਸੀਂ ਅੱਜ ਇੱਧਰੋਂ ਇੱਧਰਲੇ ਹੱਥ ਨਾਲ ਫੜਿਆ ਤੇ ਇੱਧਰ ਫੜਾਤਾ। ਸੋ ਇਹ ਬੜੀ ਸੰਜੀਦਗੀ ਦੇ ਨਾਲ, ਬੜਾ ਸੋਚ ਸਮਝ ਕੇ, ਬੜੀ ਵਿਚਾਰ ਕਰਕੇ ਜਿਹੜਾ Punjab ਸਰਕਾਰ ਇਸ ਕਾਨੂੰਨ ਨੂੰ ਲੈ ਕੇ ਆ ਰਹੀ ਆ, ਤਾਂ ਕਿ ਜਿਹੜਾ Punjab ਦੇ ਵਿੱਚ ਜਿਹੜੀਆਂ ਪਿਛਲੇ ਟਾਈਮ 'ਚ ਬੇਅਦਬੀਆਂ ਹੋਈਆਂ ਉਸ ਤੋਂ ਉਹ ਤੋਂ ਹੁਣ ਕੋਈ ਨਵੀਂ ਬੇਅਦਬੀ ਹੈ ਜਿਹੜੀ ਉਹ Punjab ਦੇ ਵਿੱਚ ਨਾ ਹੋਵੇ।
ਕਿਹਾ ਜਾ ਰਿਹਾ ਮਜੀਠੀਆ ਹੁਣ ਦੂਜਾ ਕੇਸ ਦਰਜ ਹੋਇਆ ਆਮਦਨ ਤੋਂ ਵੱਧ ਜਾਇਦਾਦ ਦਾ। ਪਹਿਲਾਂ ਉਹਨਾਂ ਤੇ ਨਸ਼ਿਆਂ ਦੇ ਜਿਹੜੇ ਤਸਕਰੀ ਦੇ ਦੋਸ਼ ਲੱਗਦੇ ਸੀ। ਵਿਰੋਧੀ ਧਿਰ ਕਹਿ ਰਹੀ ਹੈ, ਕਹਿੰਦੇ ਪਹਿਲਾਂ ਵੀ ਮਾਫੀ ਮੰਗ ਚੁੱਕੇ, ਹੁਣ ਫੇਰ ਮੰਗ ਲਓਗੇ, ਲੱਭਣਾ ਤੁਹਾਨੂੰ ਕੁਝ ਹੈ ਨਹੀਂ ਕਹਿੰਦੇ।
ਦੇਖੋ ਜੀ, ਵਿਰੋਧੀ ਤਾਂ ਜਦੋਂ ਇਹ ਸਰਕਾਰ ਦੇ ਵਿੱਚ ਸੀ ਤਾਂ ਉਦੋਂ ਕਹਿ ਰਹੇ ਸੀ ਕਿ ਅਸੀਂ ਨੂੜ ਕੇ ਉਹਨੂੰ ਤਰਨ ਤਾਰਨ ਲਿਜਾਵਾਂਗੇ, ਤੇ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਉਹਨੂੰ ਫੜ ਕੇ ਅੰਦਰ ਦਿੱਤਾ ਤਾਂ ਸਾਰੇ ਵਿਰੋਧੀ ਧਿਰ ਆ, ਚਾਹੇ ਉਹ ਅਕਾਲੀ ਦਲ ਦੇ ਆ, ਚਾਹੇ ਉਹ ਕਾਂਗਰਸ ਦੇ ਆ, ਜਿੰਨੇ ਵੀ ਆਮ ਆਦਮੀ ਪਾਰਟੀ ਦੇ ਵਿਰੋਧੀ ਆ, ਉਹ ਸਾਰੇ ਦੇ ਸਾਰੇ ਮਜੀਠੀਏ ਦੇ ਪੱਖ 'ਚ ਜਾ ਕੇ ਖੜ੍ਹ ਗਏ। ਦੇਖੋ ਸਰਕਾਰ ਜਾਂਚ ਪੜਤਾਲ ਕਰ ਰਹੀ ਹੈ ਪੱਖ ਜਿਹੜੇ ਪੱਖਾਂ ਦੀ, ਔਰ ਬਹੁਤ ਜਲਦ ਜਿਹੜੇ ਦੋਸ਼ੀ ਆ ਉਹਨੂੰ ਪੱਕੇ ਤੌਰ 'ਤੇ ਸਜ਼ਾ ਹੋ ਕੇ ਉਹਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਊਗਾ।
ਪ੍ਰਤਾਪ ਬਾਜਵਾ ਉਹਨਾਂ ਨੇ ਜਿਹੜਾ ਸਾਈਬਰ ਕ੍ਰਾਈਮ ਦਾ ਪਰਚਾ ਦਰਜ ਕਰਾਇਆ ਅਮਨ ਅਰੋੜਾ ਤੇ ਹਰਪਾਲ ਚੀਮਾ ਜੀ ਤੇ, ਉਹਦੇ ਬਾਰੇ ਕੀ ਕਹਿੰਦੇ ਹੋ?
ਦੇਖੋ ਜੀ, ਹੁਣ ਮਤਲਬ ਜਦੋਂ ਤਾਂ ਇਹਨਾਂ ਨੇ ਆਪ ਉਹ ਕਰਨਾ, ਹੁਣ ਜਦੋਂ ਇਹਨਾਂ ਨੇ ਮੇਰੇ ਬਾਰੇ, ਸਾਡੀ ਕਿਰਤ ਬਾਰੇ ਉਹ ਕਰਿਆ, ਤੇ ਜਦੋਂ ਅਸੀਂ ਉਦੋਂ ਇਹਨਾਂ ਦੇ ਪਰਚੇ ਦੀਆਂ ਗੱਲ ਕਰਦੇ, ਫਿਰ ਇਹ ਕਹਿੰਦੇ ਜੀ ਧੱਕਾ ਕਰਦੇ ਆ, ਜਾਂ ਇਹ ਇਹ ਜੋ ਝੂਠ ਫੈਲਾਉਂਦੇ ਆ ਹੈ। ਸੋ ਇਹ ਇਹਨਾਂ ਨੂੰ ਨਹੀਂ ਚਾਹੀਦਾ ਕਿ ਦੇਖੋ, ਇਹ ਪੁਰਾਣੇ ਪੋਲੀਟੀਸ਼ਨ ਨੇ, ਇਹਨਾਂ ਨੂੰ ਸਮਝਣਾ ਚਾਹੀਦਾ ਕਿ ਜੋ ਉਹ ਕਰਦੇ ਕਰਿਆ ਉਹਨਾਂ ਨੇ ਅੱਜ ਤੱਕ, ਤੇ ਉਹ ਆਮ ਆਦਮੀ ਪਾਰਟੀ ਨੇ ਕਿੱਥੇ ਕਰਿਆ? ਅੱਜ ਅੰਦਰ ਜੇ ਅੱਜ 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 ਅੰਦਰ ਗੱਲ ਚੜੀ ਚੱਲੀ ਸੀ ਤਾਂ ਅਮਨ ਅਰੋੜਾ ਜੀ ਨੇ ਕਿਹਾ ਸੀ ਕਿ ਸ਼ਾਇਦ ਜੂਆਂ ਦੇ ਹੱਥ ਦਾੜੀ ਦੇਤੀ, ਤਾਂ ਉੱਥੇ ਬਾਜਵਾ ਕਹਿ ਰਿਹਾ ਸੀ ਕਿ ਜੀ ਸਿੱਖ ਸਿੱਖ ਪੰਥ ਦੇ ਦਾੜੀ ਦੇ ਖਿਲਾਫ ਬੋਲਤਾ। ਤਾਂ ਉਹ ਸਾਡੇ ਜਿਹੜੀ Punjab ਦੀਆਂ ਅਖਾਣਾਂ ਬਣੀਆਂ ਹੋਈਆਂ ਨੇ ਕਿ ਖਾਂਦੇ ਦੀ ਦਾੜੀ ਹਿਲਦੀ ਆ, ਚੋਰ ਦੀ ਦਾੜੀ 'ਚ ਤਿਣਕਾ, ਸੋ ਉਹ ਉਹ ਅਖਾਣਾ ਇਹਨਾਂ ਨੇ, ਸੀਐਮ ਸਾਹਿਬ ਕਹਿੰਦੇ ਕਿ ਇਹਨਾਂ ਨੇ ਉਹ ਅਖਾਣਾ ਸੁਣਿਆ ਨਹੀਂ, ਕਿਉਂਕਿ ਤਾਂ ਪੜ੍ਹੇ ਹੀ ਨਹੀਂ Punjab ਦੇ ਵਿੱਚ। ਸੋ ਇਹਨਾਂ ਨੂੰ ਪਤਾ ਹੀ ਨਹੀਂ ਕਿ ਕਿ ਕਿਸ ਤਰ੍ਹਾਂ ਮਤਲਬ ਉਹ ਕਰਨਾ। ਚਲੋ ਪਰਚੇ ਦਰਜ ਕਰਾਉਣੇ ਆ, ਉਹ ਕਰਾਈ ਜਾਣ ਉਹਨਾਂ ਦਾ। ਦੇਖੋ, ਜੋ ਜੋ ਇਹ ਹੈਗਾ ਕਿ ਇਹਨਾਂ ਨੇ ਅੱਜ ਤੱਕ ਲੁੱਟਿਆ Punjab ਨੂੰ, ਤੇ ਜਦੋਂ ਚੁਰਾਸੀ ਵੇਲੇ ਸਾਡੇ ਸਿੱਖਾਂ ਦੇ ਗਲਾਂ ਦੇ ਵਿੱਚ ਟਾਇਰ ਪਾ ਕੇ ਸਾੜੇ ਗਏ, ਸਾਡੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ ਗਈਆਂ, ਸਾਡੇ ਬੱਚਿਆਂ ਨੂੰ ਮਾਰ ਦਿੱਤਾ ਗਿਆ, ਤੇ ਉਹ ਉਹ ਉਸੇ ਪਾਰਟੀ ਤੋਂ ਜਿੱਤ ਕੇ ਆਉਂਦੇ ਰਹੇ ਆ। ਤੇ ਜੇ ਇੰਨੇ ਹੀ ਸਿੱਖਾਂ ਦੀਆਂ ਦਾੜੀਆਂ ਦਾ ਇਹ ਇਹਨਾਂ ਨੂੰ ਮਲਾਲ ਆ, ਇਹਨਾਂ ਨੂੰ ਪਿਆਰ ਆ, ਤੇ ਉਸੇ ਪਾਰਟੀ ਦੇ ਵਿੱਚ ਕਿਉਂ ਇਹ ਆਈ ਵਾਰੀ ਜਿਹੜਾ ਖੜ ਕੇ ਵੋਟਾਂ ਮੰਗਣ ਜਾਂਦੇ ਨੇ?
ਇੱਕ ਸਵਾਲ ਏ ਭਾਜੀ, ਤੁਸੀਂ ਜਨਤਾ ਨੇ ਤੁਹਾਨੂੰ ਚੁਣ ਕੇ ਭੇਜਿਆ ਹੋਇਆ, ਉਹੀ ਜਨਤਾ ਜਿਹਨੇ ਤੁਹਾਨੂੰ ਚੁਣਿਆ ਹੋਵੇ ਉਹੀ ਤੁਹਾਡੇ ਤੇ ਜਦੋਂ ਕਰਪਟ ਹੋਣ ਦੇ ਦੋਸ਼ ਲਾਉਂਦੀ ਹੈ। ਤਿੰਨ ਐਗਜ਼ਾਮਪਲਾਂ ਦਵਾਂਗਾ। ਗੁਰਲਾਲ ਘਨੌਰ ਨੂੰ ਟਰਾਲੀ ਚੋਰ ਕਿਹਾ ਗਿਆ ਕਿਸਾਨੀ ਜਦੋਂ ਅੰਦੋਲਨ ਚੱਕਿਆ ਗਿਆ ਸੀ। ਨਰਿੰਦਰ ਕੌਰ ਭਰਾਜ ਉਹਨਾਂ ਦਾ ਟਰੱਕ ਯੂਨੀਅਨ ਮਸਲਾ ਆਇਆ, ਕਹਿੰਦੇ ਰਿਸ਼ਵਤ ਮੰਗਦੀ ਹੈ। ਤੇ ਤੁਹਾਡੇ ਬਾਰੇ ਕੀ ਵਾਇਰਲ, ਕਹਿੰਦੇ ਲਾਭ ਸਿੰਘ ਉੱਗੋਕੇ ਵੀ ਹਲੇ ਪੰਜ ਸਾਲ ਹੋਏ ਨਹੀਂ ਬਣੇ ਨੂੰ ਤੇ ਕਰੋੜਾਂ ਦੀਆਂ ਕੋਠੀਆਂ ਲੱਭਦਾ ਫਿਰਦਾ ਚੰਡੀਗੜ੍ਹ।
ਦੇਖੋ ਜੀ, ਨਹੀਂ ਲੱਭਦਾ ਫਿਰਦਾ ਨਹੀਂ ਜੀ, ਉਹ ਕਹਿ ਰਹੇ ਵੀ ਪਾ ਰਿਹਾ, ਪਾਈ ਚੱਲੀ ਜਾਂਦਾ ਕੰਮ। ਤੁਸੀਂ ਵੀਡੀਓ ਨਹੀਂ ਸੁਣੀ?
ਅੱਛਾ, ਬਣ ਰਹੀ ਹੈ? ਨਹੀਂ, ਮੈਂ ਇਹ ਸੁਣੀ ਸੀਗੀ ਵੀ ਪੈਸਾ ਇੰਨਾ ਆ ਗਿਆ ਵੀ ਲੱਭਦਾ ਫਿਰਦਾ,
ਨਹੀਂ, ਫਿਰ ਤੁਸੀਂ ਸ਼ਾਇਦ ਮੈਨੂੰ ਲੱਗਦਾ ਨਾ ਤੁਸੀਂ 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 ਪਿੱਛੇ ਰਹਿ ਗਏ।
ਜਾਂ ਅਪਡੇਟ ਬਾਅਦ ਚ ਆਈ ਹੋਣੀ। ਅੱਛਾ, ਪਾ ਚੁੱਕੇ ਹੋ ਕੋਠੀ?
ਨਹੀਂ, ਮੈਂ ਨਹੀਂ ਪਾ ਚੁੱਕਿਆ ਜੀ।
ਅੱਛਾ,
ਸੁਨੀਲ ਜਾਖੜ ਪ੍ਰੈਸ ਕਾਨਫਰੰਸ ਕਰਕੇ ਕਹਿੰਦਾ ਕਿ ਲਾਭ ਸਿੰਘ ਉੱਗੋਕੇ ਦਾ ਜਿਹੜਾ ਮਹਿਲ ਬਣ ਰਿਹਾ, ਉਹਦੇ ਤੇ ਹੈਲੀਪੈਡ ਵੀ ਬਣ ਰਿਹਾ।
ਹਾਂ,
ਇਹ ਵਰਡਿੰਗ ਆ ਸੁਨੀਲ ਜਾਖੜ ਦੀ।
ਅੱਛਾ ਅੱਛਾ,
ਤੇ ਜੇ ਸੁਨੀਲ ਜਾਖੜ ਨੂੰ ਪਤਾ ਕਿ ਉੱਥੇ ਹੈਲੀਪੈਡ ਬਣ ਰਿਹਾ, ਤਾਂ ਇਹਦਾ ਮਤਲਬ ਉਹਨੂੰ ਕੋਠੀ ਦੀ ਲੋਕੇਸ਼ਨ ਵੀ ਪਤਾ ਹੋਣੀ ਆ।
ਸਭ ਕੁਝ ਪਤਾ ਹੋਊਗਾ।
ਤੇ ਜੇ ਉਹਨੂੰ ਪਤਾ ਤਾਂ ਫਿਰ ਉਹਨੇ ਪ੍ਰੈਸ ਕਾਨਫਰੰਸ ਉੱਥੇ ਕੋਠੀ ਤੇ ਕਿਉਂ ਨਹੀਂ ਜਾ ਕੇ ਕਰੀ ਕਿ ਜੀ ਆਹ ਲਾਭ ਸਿੰਘ ਉੱਗੋਕੇ ਦੀ ਕੋਠੀ ਆ ਤੇ ਆਹ ਇਸ ਰੋਡ ਤੇ ਬਣ ਰਹੀ ਆ?
ਬਿਲਕੁਲ ਠੀਕ ਹੈ।
ਮੈਂ ਇੱਕੋ ਚੀਜ਼ ਕਹਿਣਾ, ਤੁਹਾਡੇ ਮੀਡੀਆ ਦੇ ਵੀ ਕੁਝ ਸਾਥੀ ਨੇ ਜਿਹੜੇ ਆਪਣੇ ਆਪ ਹੀ ਸੀਨੀਅਰ ਪੱਤਰਕਾਰ ਕਹਾਉਂਦੇ ਆਪਦੇ ਆਪ ਨੂੰ, ਆਪਣੇ ਆਪ ਨੂੰ ਟੈਗ ਦੇ ਦਿੰਦੇ ਆ, ਉਹ ਵੀ ਬੜੀਆਂ ਖਬਰਾਂ ਚਲਾਉਂਦੇ ਆ ਜੀ, ਕਹਿੰਦੇ ਲਾਭ ਸਿੰਘ ਉੱਗੋਕੇ ਨੇ ਤਿੰਨ ਕਿੱਲਿਆਂ 'ਚ ਕੋਠੀ ਪਾ ਲਈ, ਕੋਈ ਪੰਜ 'ਚ ਕਹੀ ਜਾਂਦਾ, ਕੋਈ ਸੱਤ 'ਚ ਕਹੀ ਜਾਂਦਾ, ਕੋਈ ਨੌ 'ਚ ਕਹੀ ਜਾਂਦਾ।
ਸਾਡੇ ਤੱਕ ਤਾਂ ਗੱਲ ਆਈ ਸੀ, ਕਹਿੰਦੇ ਪੈਸਾ ਇਕੱਠਾ ਕੀਤਾ ਹਲੇ।
ਨਹੀਂ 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 ਨਹੀਂ, ਉਹ ਮੈਂ ਮੈਂ ਇੱਕ ਚੀਜ਼ ਕਹਿਣਾ ਜੀ ਕਿ ਪੈਸੇ ਇਕੱਠੇ ਕਰਨ ਦੇ ਲਈ ਨਹੀਂ ਆਏ।
ਅੱਛਾ, ਤੁਸੀਂ ਤਾਂ ਅੱਗੇ।
ਪੈਸਾ ਤਾਂ ਅਕਬਰ ਵਰਗਿਆਂ ਦੇ, ਅਸ਼ੋਕ ਵਰਗਿਆਂ ਦੇ ਕਿਸੇ ਦੇ ਨਾਲ ਨਹੀਂ ਗਿਆ।
ਕਿਰਤ ਚੱਲ ਰਹੀ ਸੀ ਆਪਣੀ, ਜਿਹੜੀ ਕਿਰਤ ਕਰ ਰਹੇ ਸੀ ਸੈਟੀਸਫਾਈਡ ਸੀ।
ਹੈ ਜੀ, ਹਾਂ। ਤੇ ਇਹ ਇਹ ਕਿ ਆ ਵੀ ਕਿ ਬੰਦੇ ਨੂੰ ਦੋ ਵਕਤ ਦੀ ਰੋਟੀ ਚਾਹੀਦੀ ਹੁੰਦੀ ਆ, ਠੀਕ ਹੈ ਜੀ। ਉਹ ਇਹ ਨਹੀਂ ਹੈਗਾ ਕਿ ਕਿ ਚਾਂਦੀ ਦੀ ਥਾਲੀ 'ਚ ਜਾਂ ਸੋਨੇ ਦੀ ਥਾਲੀ 'ਚ ਖਾ ਕੇ ਹੀ ਸਬਰ ਆਉਣਾ। ਅਸੀਂ ਤਾਂ ਉੱਥੋਂ ਉੱਠ ਕੇ ਆਏ ਆ ਕਿ ਜਦੋਂ ਮੈਂ ਮੇਰੇ ਪਿਓ ਦੇ ਨਾਲ ਖੇਤ 'ਚ ਕੰਮ ਕਰਾਉਂਦਾ ਸੀ ਤਾਂ ਦੁਪਹਿਰ ਦੀ ਰੋਟੀ ਜਿਹੜਾ ਅੰਬ ਦੇ ਅਚਾਰ ਦੇ ਨਾਲ ਨਾਲ ਗੰਢਾ ਰੱਖ ਕੇ, ਹੱਥ 'ਤੇ ਧਰ ਕੇ, ਕੋਲੇ ਚਾਹ ਦੀ ਬਾਟੀ ਰੱਖ ਕੇ, ਜਿਹੜਾ ਉਹ ਸਾਡੇ ਖੇਤ ਅਸੀਂ ਜ਼ਮੀਨ 'ਤੇ ਬਹਿ ਕੇ ਵੱਟ 'ਤੇ ਖਾਂਦੇ ਰਹੇ ਹਾਂ। ਸੋ ਸਾਨੂੰ ਹਾਂ ਸਾਨੂੰ ਇਹ ਨਹੀਂ ਹੈਗਾ ਕਿ ਅਸੀਂ ਅਸੀਂ ਮਹਿਲ ਬਣਾਈਏ।
ਸਬਜ਼ੀ ਵੀ ਨਹੀਂ ਹੁੰਦੀ ਸੀ ਕਈ ਵਾਰੀ।
ਜਿਹੜੇ ਇਹ ਕਹਿਣ ਵਾਲੇ ਮੀਡੀਆ ਕਰਮੀ ਨੇ ਜਾਂ ਇਹ ਜਿਹੜੇ ਰਾਜਨੀਤਿਕ ਲੋਕ ਨੇ, ਜਿਹੜੇ ਕਹਿੰਦੇ ਨੇ ਕਿ ਮੈਂ ਮਹਿਲ ਬਣਾ ਰਿਹਾ, ਮੈਂ ਕੋਠੀ ਬਣਾ ਰਿਹਾ, ਬਾਈ ਜੀ ਤੁਸੀਂ ਸਾਬਤ ਕਰ ਦਿਓ।
ਖੁੱਲਾ ਚੈਲੰਜ ਦੇ ਰਹੇ ਹੋ?
ਬਿਲਕੁਲ ਜੀ ਬਿਲਕੁਲ। ਮੈਂ ਕਹਿਣਾ ਇਹ ਸਾਰੇ ਮੇਰੇ ਨਾਲ ਚੱਲ ਵੜਨ, ਸਾਰਾ ਤੁਹਾਡਾ ਮੀਡੀਆ, ਸਾਰੇ ਆਹ ਜਿਹੜੇ ਵਿਰੋਧੀ ਧਿਰ ਦੇ ਉਹ ਨੇ, ਮੈਨੂੰ ਦਿਖਾ ਦੇਣ ਕਿ ਉਹ ਕੋਠੀ ਬਣਦੀ ਕਿੱਥੇ ਆ, ਮੈਨੂੰ ਜਗ੍ਹਾ ਤਾਂ ਦਿਖਾ ਦੇਣ ਤਾਂ ਕਿ ਮੈਂ ਵੀ ਦੇਖ ਲਾਂ ਭਾਈ ਕਿਹਦੀ ਬਣ ਰਹੀ ਆ।
ਮਤਲਬ ਲਾਭ ਸਿੰਘ ਉਹਨਾਂ ਦੀ ਕੋਠੀ ਬਣ ਰਹੀ ਹੈ, ਪਰ ਲਾਭ ਸਿੰਘ ਉਹਨਾਂ ਨੂੰ ਨਹੀਂ ਪਤਾ ਕਿੱਥੇ ਬਣ ਰਹੀ ਹੈ।
ਬਾਈ ਜੀ ਉਹ ਇਹਨਾਂ ਨੂੰ ਪਤਾ, ਉਹ ਸੁਨੀਲ ਜਾਖੜ ਨੂੰ ਪੁੱਛੋ ਵੀ ਭਾਈ ਕਿੱਥੇ ਬਣ ਰਹੀ ਆ।
ਨਹੀਂ, ਕੋਈ ਕਰ ਰਹੇ ਹੋ ਕੋਰਟ ਕਚਹਿਰੀ ਦਾ ਪ੍ਰਬੰਧ?
ਨਹੀਂ, ਮੈਂ ਤਾਂ ਜੀ ਉਹਨਾਂ ਗੱਲਾਂ 'ਚ ਪੈਣ ਹੀ ਨਹੀਂ ਆਇਆ। ਦੇਖੋ, ਤੁਸੀਂ ਕਿਸੇ ਦੇ ਚਿੱਕੜ ਸੁੱਟਦੇ ਹੋ, ਉਦੋਂ ਪਹਿਲਾਂ ਉਹ ਬੁੱਕ ਭਰਨ ਲੱਗੇ ਹੱਥ ਤੁਹਾਡੇ ਹੀ ਗੰਦੇ ਹੋਣੇ ਆ।
ਅੱਛਾ, ਬਿਲਕੁਲ ਠੀਕ ਹੈ।
ਸੋ ਮੇਰਾ ਮੈਂ ਸਿਰਫ ਪੋਜ਼ੀਟਿਵਿਟੀ, ਨੈਗੇਟਿਵਿਟੀ ਦੀ ਕੋਈ ਜਗ੍ਹਾ ਨਹੀਂ ਮੇਰੇ ਲਈ। ਜਿਹਨੇ ਜੋ ਬੋਲਣਾ ਉਹ ਬੋਲ ਸਕਦਾ। ਮੇਰਾ ਖੁੱਲ੍ਹਾ ਚੈਲੰਜ ਆ ਜੀ ਕਿ ਤੁਸੀਂ ਮੈਨੂੰ ਸਾਬਤ ਕਰੋ ਕਿ ਉਹ ਕੋਠੀ ਮੇਰੀ ਆ, ਬਸ।
ਹੂੰ, ਬਿਲਕੁਲ ਠੀਕ ਹੈ।
ਕਹਿਣ ਨਾਲ ਤੁਸੀਂ ਕੁਛ ਵੀ ਕਹੀ ਜਾਓ, ਦੇਖੋ ਜ਼ੁਬਾਨ ਕਿਸੇ ਦੀ ਫੜ ਨਹੀਂ ਲੈਣੀ, ਟੈਕਸ ਇੱਥੇ ਕੋਈ ਲੱਗਦਾ ਨਹੀਂ, ਠੀਕ ਆ, ਬੋਲਣ ਦਾ ਕਾਨੂੰਨ ਆ ਸਾਰਿਆਂ ਕੋਲੇ, ਸੋ ਕੋਈ ਕੁਛ ਵੀ ਬੋਲ ਸਕਦਾ।
ਹਾਂ, ਬਿਲਕੁਲ ਠੀਕ ਹੈ, ਬਿਲਕੁਲ ਠੀਕ। ਸੋ ਲਾਭ ਸਿੰਘ ਉੱਗੋਕੇ ਹੁਣ ਇੱਕ ਵਾਰ ਫੇਰ ਸੁਨੀਲ ਜਾਖੜ ਨੂੰ ਕਹਿ ਰਹੇ ਨੇ ਵੀ ਭਾਈ ਮੈਨੂੰ ਤਾਂ ਤਾਂ ਨਹੀਂ ਪਤਾ, ਤੁਹਾਨੂੰ ਜੇ ਪਤਾ ਹੈ ਕਿ ਮੇਰੀ ਹੈਲੀਪੈਡ ਵਾਲੀ ਕੋਠੀ ਕਿੱਥੇ ਬਣ ਰਹੀ ਹੈ ਤਾਂ ਉੱਥੇ ਚਲੋ ਤੇ ਮੈਨੂੰ ਵੀ ਦਿਖਾ ਦਿਓ। ਸੋ ਖੁੱਲਾ ਚੈਲੰਜ ਨੇ। ਉਹ ਇਹ ਵੀ ਕਹਿ ਰਹੇ ਨੇ ਕਿ ਮੈਂ ਉਹਨਾਂ ਵਾਂਗੂ ਕੋਈ ਹੋਛੀ ਹਰਕਤ ਨਹੀਂ ਕਰਨੀ, ਮੈਂ ਕੋਈ ਕੋਰਟ ਕਚਹਿਰੀ ਵੀ ਨਹੀਂ ਕਰਨੀ, ਪਰ ਨਸੀਹਤ ਹੈ ਕਿ ਤੋਲ ਮੋਲ ਕੇ ਬੋਲਿਆ ਕਰੋ, ਚਿੱਕੜ ਸੁੱਟਣ ਨਾਲ ਛਿੱਟੇ ਖੁਦ ਤੇ ਵੀ ਪੈਣਗੇ। ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।